ਸਿੰਘੂ ਬਾਰਡਰ ਤੇ ਕਿਸਾਨ ਬੈਰੀਕੇਡ ਧੂ ਕੇ ਲੈ ਆਏ ਨੇ। ਤਾਂ ਇਹ ਦੇਖੋ ਤਸਵੀਰ, ਟਰੈਕਟਰਾਂ ਦੇ ਪਿੱਛੇ ਪਾ ਕੇ ਬੈਰੀਕੇਡ ਧੂ ਲਿਆਏ ਨੇ ਕਿਸਾਨ। ਤਾਂ ਬੈਰੀਕੇਡ ਧੂ ਕੇ ਲੈ ਤਾਂ ਕਿਸਾਨਾਂ ਨੇ ਜਿਹੜੇ ਬੈਰੀਕੇਡ ਪੁਲਿਸ ਨੇ ਲਾਏ ਸੀਗੇ, ਤਾਂ ਟਰੈਕਟਰਾਂ ਦੇ ਪਿੱਛੇ ਪਾ ਕੇ ਧੂ ਲਿਆਏ ਨੇ। ਤਾਂ ਬਾਈ ਜੀ, ਇਹ ਕਿੱਥੋਂ ਲੈ ਕੇ ਆਏ ਹੋ? ਤਾਂ ਟਰੈਕਟਰਾਂ ਦੇ ਪਿੱਛੇ ਪਾ ਕੇ ਕਿੱਥੋਂ ਲੈ ਕੇ ਆਂਦਾ? ਤਾਂ ਬੈਰੀਕੇਡ ਦੇਖੋ, ਇਹ ਟਰੈਕਟਰ ਦੇ ਪਿੱਛੇ ਪਾਇਆ ਹੋਇਆ ਬੈਰੀਕੇਡ। ਤਾਂ ਬੈਰੀਕੇਡ ਧੂ ਲਿਆਂਦਾ ਉੱਥੇ ਪਾ ਕੇ, ਜਿਹੜੇ ਬੈਰੀਕੇਡ ਪੁਲਿਸ ਨੇ ਲਾਏ ਸੀਗੇ, ਡੱਕੇ ਸੀਗੇ, ਕਿਸਾਨਾਂ ਨੂੰ ਡੱਕਣ ਲਈ ਬੈਰੀਕੇਡ ਲਾਏ ਸੀਗੇ। ਤਾਂ ਬੈਰੀਕੇਡ ਧੂ ਕੇ ਕਿਸਾਨ ਟਰੈਕਟਰਾਂ ਦੇ ਪਿੱਛੇ ਪਾ ਕੇ ਲੈ ਆਏ ਨੇ। ਤਾਂ ਦੇਖੋ, ਟੋਚਨ ਪਾ ਕੇ ਬੈਰੀਕੇਡ ਕਿਸਾਨਾਂ ਨੇ ਧੂ ਲਿਆਂਦਾ। ਬੈਰੀਕੇਡ ਉਹ ਦੇਖੋ ਸਾਹਮਣੇ, ਟੋਚਨ ਪਾ ਕੇ ਬੈਰੀਕੇਡ ਖਿੱਚ ਲਿਆਂਦਾ। ਤਾਂ ਇੱਕ ਇੱਕ ਕਰਕੇ ਕਹਿੰਦੇ ਨੇ ਕਿ ਬੈਰੀਕੇਡ ਸਾਰੇ ਧੂ ਲਿਆਵਾਂਗੇ। ਤਾਂ ਬੈਰੀਕੇਡ ਜਿਹੜੇ ਨੇ ਉਹ ਧੂ ਕੇ ਕਿਸਾਨ ਇੱਥੇ ਲੈ ਆਏ ਨੇ। ਤਾਂ ਕਿਵੇਂ ਲੈ ਕੇ ਆਏ ਨੇ ਬੈਰੀਕੇਡ, ਸਾਰੀ ਗੱਲਬਾਤ ਜਿਹੜੀ ਆ ਉਹ ਵੀ ਕਰਾਂਗੇ। ਤਾਂ ਇਹ ਨੌਜਵਾਨ ਜਿਹੜਾ ਪਹਿਲਾ ਬੈਰੀਕੇਡ ਧੂ ਕੇ ਲੈ ਆਇਆ। ਤਾਂ ਇਸ ਵੇਲੇ ਮਾਹੌਲ, ਤਸਵੀਰਾਂ ਮੋਨੂੰ ਉੱਚੀਆਂ ਕਰਕੇ ਜ਼ਰੂਰ ਦਿਖਾਓ ਸਾਰੇ ਪਾਸਿਓਂ। ਤਾਂ ਨੌਜਵਾਨ ਇਸ ਵੇਲੇ ਜਿਹੜੇ ਨੇ ਟਰੈਕਟਰਾਂ ਦੇ ਮੌਜੂਦ। ਬਾਈ, ਇਹ ਉਰਿਓਂ ਲੈ ਕੇ ਆਂਦਾ, ਇੱਥੋਂ ਲੈ ਕੇ ਆਂਦਾ ਪਹਿਲਾ ਬੈਰੀਕੇਡ?
ਹਾਂ, ਜੋ ਲੱਗ ਲਿਆ ਕਰ ਰਿਹਾ, ਖਿੱਚ ਲੈਣੇ ਸਾਰੇ।
ਇਹ ਫਿਰ ਅਥਰੂ ਗੈਸ ਦੇ ਗੋਲੇ ਸੀਗੇ, ਕਿਵੇਂ ਟੋਚਨ ਕਿਵੇਂ ਪਾਇਆ ਇਹਨੂੰ?
ਹੈ ਜੀ।
ਅਥਰੂ ਗੈਸ ਦੇ ਗੋਲੇ ਚੱਲ ਰਹੇ, ਟੋਚਨ ਕਿਵੇਂ ਇਹ?
ਉਹ ਕੋਈ ਦਿੱਕਤ ਨਹੀਂ, ਉਹ ਕੋਈ ਦਿੱਕਤ ਨਹੀਂ। ਸਾਨੂੰ ਟ੍ਰੇਨਿੰਗ ਪਹਿਲਾਂ ਬਾਬੇ ਦਾਦੇ ਨੂੰ ਮਿਲੀ ਵੀ ਆ, ਦਿੱਲੀ ਧਰਨੇ ਤੇ ਜਾ ਕੇ ਇਹਦੇ ਆ ਰਿਹਾ ਖਿੱਚਦਾ, ਕੋਈ ਗੱਲ ਨਹੀਂ ਹੈਗੀ।
ਅੱਛਾ, ਇਹ ਫਿਰ ਇੱਕ ਤਾਂ ਆ ਗਿਆ, ਹੁਣ ਬਾਕੀ ਵੀ ਲੈ ਕੇ ਆਓਗੇ?
ਆ ਜੀ ਹਾਂ, ਬਾਕੀ ਸਾਰੇ ਆਣਗੇ, ਹੈਡਰ ਵੀ ਆਣਗੇ, ਜੇਸੀਬੀ ਵੀ ਆਣਗੇ, ਸਾਰਾ ਕੁਝ ਆਣਗੇ।
ਠੀਕ ਹੈ। ਤਾਂ ਹੌਲੀ ਹੌਲੀ।
ਅੱਥਰੂ ਕੋਲੇ ਸਾਨੂੰ ਕੋਈ ਹੋਰ ਦਿੱਕਤ ਨਹੀਂ।
ਜਦੋਂ ਤੁਸੀਂ ਟੋਚਨ ਪਾਉਂਦੇ ਸੀ, ਪੁਲਿਸ ਨੇ ਰੋਕਿਆ ਨਹੀਂ?
ਕਿਵੇਂ ਰੋਕ ਲੈਣਗੇ ਆਪਾਂ ਨੂੰ?
ਹਾਂ ਹਾਂ ਹਾਂ
ਰੋਕ ਕਿਵੇਂ ਲੈਣਗੇ? ਆਪਾਂ ਨੂੰ ਰੋਕ ਸਕਦੇ। ਆਪਾਂ ਨੇ ਜਗ੍ਹਾ ਮੰਗੀ ਦੀ ਧਰਨੇ ਵਾਸਤੇ, ਆਪਾਂ ਨੇ ਇਹਨਾਂ ਨੇ ਕਿਉਂ ਨਹੀਂ ਦਿੱਤੀ ਸਾਨੂੰ? ਸਾਡਾ ਅੱਡਾ ਜ਼ਿਮੀਂਦਾਰ ਦਾ ਖਰਚਾ ਕਰਾਇਆ ਤੇ ਪਵਾਇਆ।
ਹਾਂ
ਇਹ ਮੋਦੀ ਸਰਕਾਰ ਹੈ, ਇਹਦਾ ਪ੍ਰਸ਼ਾਸਨ ਕੌਣ ਭਰੂਗਾ?
ਹਾਂ, ਯਾਨੀ ਕਿ ਕਹਿ ਸਕਦੇ ਆ ਜਿਹੜਾ ਕਿਲਾ ਬਣਾਇਆ ਸੀ ਸੰਨ ਲੱਗੀ ਹੈ, ਸੰਨ ਲੱਗੀ ਕਿਲੇ ਨੂੰ।
ਹੈ ਜੀ।
ਜਿਹੜਾ ਕਿਲਾ ਪੁਲਿਸ ਨੇ ਬਣਾਇਆ ਸੀ, ਸੰਨ ਲੱਗੀ ਹੈ।
ਹਾਂ ਜੀ ਹਾਂ, ਆਪਾਂ ਉਹਨਾਂ ਨੂੰ ਠੰਡ ਪਾ ਦਾਂਗੇ ਹੁਣ।
ਹਾਂ,
ਬਸ ਹੁਣ ਪ- ਪੱਟਦੇ ਆਣਗੇ ਸਾਰੇ।
ਠੀਕ ਹੈ, ਠੀਕ
ਪੱਟੇ ਜਾਣੇ ਆ ਜੀ, ਪੱਟੇ ਜਾਣੇ। ਇੱਕ ਪੱਟਿਆ ਗਿਆ ਜੀ ਵਾਰ-ਵਾਰ, ਐਦਾਂ ਹੀ ਖਿੱਚ ਲਿਆਵਾਂਗੇ ਜੀ।
ਹਾਂ, ਬਾਕੀ ਵੀ ਐਵੇਂ ਆਉਣਗੇ।
ਐਵੇਂ ਹੀ ਆਉਣਗੇ ਜੀ, ਜੇ ਨਾ ਸਾਡੀ ਸਰਕਾਰ ਐਵੇਂ ਹੀ ਆਉਣਗੇ।
ਠੀਕ ਹੈ, ਠੀਕ ਹੈ। ਤਾਂ ਇਹ ਬਾਈ ਨੇ ਖਿੱਚ ਕੇ ਲਿਆਂਦਾ।
ਮੇਰਾ ਨਾਮ ਹੈ ਨਰਿੰਦਰ ਸਿੰਘ, ਫਤਿਹਗੜ੍ਹ।
ਉਹ ਐਡੀ ਗੱਲ ਨਹੀਂ ਹੈਗੀ, ਕੁਝ ਨਹੀਂ ਕਰਨਾ ਹੈਗਾ।
ਹਾਂਜੀ ਹਾਂਜੀ ਹਾਂਜੀ
ਕਿਸਾਨ ਜਿਹੜੇ ਨੇ ਡਰਾਈਵਰ ਤਾਂ ਧੂ ਕੇ ਬੈਰੀਕੇਡ ਲੈ ਆਏ ਨੇ। ਤਾਂ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਖਚਾ ਖਚ ਇੱਥੇ ਇਸ ਵੇਲੇ ਭਰਿਆ ਹੋਇਆ।
ਦੇਖੋ ਨੌਜਵਾਨ
ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਪਹੁੰਚੇ ਹੋਏ ਨੇ, ਵੱਡੀ ਗਿਣਤੀ 'ਚ ਕਿਸਾਨ ਇੱਥੇ ਪਹੁੰਚੇ ਹੋਏ ਨੇ। ਤਾਂ ਸਾਹਮਣੇ ਦੇਖੋ ਬੈਰੀਕੇਡ ਜਿੱਥੇ ਨਜ਼ਰ ਆ ਰਹੇ ਸੀਗੇ, ਤਾਂ ਉੱਥੇ ਲਗਾਤਾਰ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ। ਤਾਂ ਪਰ ਕਿਸਾਨ ਜਿਹੜੇ ਨੇ ਬੈਰੀਕੇਡ ਧੂਣੇ ਸ਼ੁਰੂ ਕਰ ਦਿੱਤੇ ਨੇ। ਇੱਕ ਬੈਰੀਕੇਡ ਜਿਹੜਾ ਉਹ ਕਿਸਾਨ ਟਰੈਕਟਰ ਦੇ ਪਿੱਛੇ ਪਾ ਕੇ ਲੈ ਆਏ ਨੇ। ਤਾਂ ਮਾਹੌਲ ਦੇਖੋ ਇੱਥੇ ਕਿਸ ਤਰ੍ਹਾਂ ਦਾ ਬਣ ਚੁੱਕਾ ਹੈ। ਬੈਰੀਕੇਡ ਦੇ ਉੱਪਰ ਆ ਕੇ ਚੜ ਗਏ ਨੇ। ਤਾਂ ਇਹ ਦੇਖੋ ਬਾਬੇ ਬੈਰੀਕੇਡ ਦੇ ਉੱਪਰ ਚੜ ਗਏ ਆ ਕੇ, ਕਹਿੰਦੇ ਧੂ ਲਿਆਂਦਾ ਬੈਰੀਕੇਡ, ਐਵੇਂ ਹੀ ਜਿਹੜੇ ਨੇ ਉਹ ਬਾਕੀ ਵੀ ਧੂ ਲਿਆਵਾਂਗੇ। ਤਾਂ ਪਿਛਲੀ ਵਾਰ ਵੀ ਇਹ ਬੈਰੀਕੇਡ
ਇਹ ਪਹਿਲਾ ਬੈਰੀਕੇਡ ਪੱਟ ਕੇ ਲਿਆਂਦਾ, ਇਸ ਤੋਂ ਬਾਅਦ ਸਾਰੇ ਪੁੱਟ ਦੇਣੇ ਅਸੀਂ, ਕੋਈ ਨਹੀਂ ਛੱਡਣਾ, ਕੋਈ ਜਗ੍ਹਾ ਸਾਰੇ ਪੁੱਟ ਗਏ ਨੇ ਪੰਜਾਬ ਨੇ। ਗੈਸ ਦੇ ਗੋਲੇ ਸਿੱਧੇ ਲੈ ਕੇ ਨੇ।
ਤਾਂ ਇਹ ਬੈਰੀਕੇਡਾਂ ਦੇ ਉੱਪਰ ਕਿਸਾਨ ਚੜ ਕੇ ਬੈਠ ਗਏ ਨੇ। ਤਾਂ ਇਸ ਵੇਲੇ ਕੀ ਮਾਹੌਲ ਹੈ, ਸਿੰਘੂ ਬਾਰਡਰ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੱਥੇ ਮਾਹੌਲ ਇਸ ਵੇਲੇ ਬਣਿਆ ਹੋਇਆ। ਤਾਂ ਸੰਨ ਜਿਹੜੀ ਹੈ ਉਹ ਲਾ ਦਿੱਤੀ ਗਈ ਹੈ ਬੈਰੀਗੇਟਾਂ ਨੂੰ। ਤਾਂ ਬੈਰੀਗੇਟ ਪੱਟਣੇ ਸ਼ੁਰੂ ਕਰ ਦਿੱਤੇ ਨੇ ਕਿਸਾਨਾਂ ਨੇ, ਟਰੈਕਟਰਾਂ ਦੇ ਪਿੱਛੇ ਪਾ ਕੇ ਧੂ ਧੂ ਲੈ ਆਉਂਦੇ ਨੇ। ਤਾਂ ਅੱਗੇ ਇੱਕ ਹੋਰ ਟਰੈਕਟਰ ਲੱਗਾ ਜਿਹਦੇ ਪਿੱਛੇ ਬੈਰੀਕੇਡ ਪਾ ਕੇ ਧੂ ਕੇ ਲਿਆਂਦੇ ਜਾ ਰਹੇ ਨੇ।